ਦੇ ਵਿੱਚ ਗੀਤ ਜ਼ਿਆਦਾ ਭਾਰੂ ਹੈ ਔਰ ਗੀਤ ਵੀ ਸੁਰਤਾਲ ਦੇ ਵਿੱਚ, ਤਰੰਨਮ ਦੇ ਵਿੱਚ। ਇਹ ਜਿਹੜੇ ਸ਼ਾਇਰ ਨੇ, ਇਹ ਵੀ ਤਰੰਨਮ ਚ ਗਾਉਣਗੇ। ਅੱਜ ਜਿਹੜੀ ਕਵਿਤਾ ਘੱਟ ਪੇਸ਼ ਹੋਈ ਹੈ, ਕਵਿਤਾ ਵੈਸੇ ਵੀ ਗੀਤ ਦੇ ਥੱਲੇ ਆ ਕੇ ਥੋੜ੍ਹੀ ਜਿਹੀ ਉਹ ਅਸਰ ਉਹਦਾ ਘਟ ਜਾਂਦਾ ਹੈ, ਪਰ ਫਿਰ ਵੀ ਅਸੀਂ ਕਵਿਤਾ ਨੂੰ ਮੁਹੱਬਤ ਕਰਦੇ ਹਾਂ। ਖਾਰਾ ਸਾਹਿਬ ਨੇ ਆਪਣੀ ਰਚਨਾ ਦੇ ਵਿੱਚ ਨਜ਼ਮ ਦਾ ਜ਼ਿਕਰ ਕੀਤਾ ਹੈ। ਨਜ਼ਮ ਨੂੰ ਕੱਚੀ ਇਸੇ ਕਰਕੇ ਕਿਹਾ ਕਿਉਂਕਿ ਉਹਨਾਂ ਦੀ ਰਚਨਾ ਦੇ ਵਿੱਚ ਸੁਰ ਤਾਲ ਹੈ, ਉਹਨੇ ਸੁਰ ਨੂੰ ਜ਼ਿਆਦਾ ਮਹੱਤਵ ਦਿੱਤਾ ਹੈ। ਤੇ ਇਸੇ ਲੜੀ ਦੇ ਵਿੱਚ ਅਸੀਂ ਜਿਹੜੀ ਸੁਣਾਂਗੇ ਅੰਗਰੇਜ਼ ਵਿਰਕ ਨੂੰ। ਉਸ ਤੋਂ ਬਾਅਦ ਫਿਰ ਤੇਜਿੰਦਰ ਅਣਜਾਣਾ ਜੀ ਇੱਥੇ ਬੈਠੇ ਸੀ, ਉਹ ਤਿਆਰ ਰਹਿਣ ਜੀ, ਉਹਨਾਂ ਨੇ ਗਜ਼ਲ ਪੇਸ਼ ਕਰਨੀ ਹੈ। ਅੰਗਰੇਜ਼ ਵਿਰਕ ਸਾਹਿਬ।
ਤੁਰਨਾ ਲਿਖਣਾ ਪੜ੍ਹਨਾ ਸਿੱਖਿਆ ਉਹਦੀ ਉਂਗਲੀ ਫੜ ਫੜ ਕੇ, ਕਈ ਦੁਨੀਆ ਦੇ ਮੇਲੇ ਵੇਖੇ ਉਹਦੇ ਮੋਢਿਆਂ ਤੇ ਚੜ੍ਹ ਚੜ੍ਹ ਕੇ। ਰੱਬ ਮੇਰੀ ਨੀ ਮੰਨਦਾ, ਤੁਸੀਂ ਕੋਈ ਹੱਥ ਪੈਰ ਜੋੜ ਦਿਓ। ਚਲੋ ਰੱਬ ਨੂੰ ਆਖੋ ਖੁਦ ਖੁਦ ਨਾਲ ਹੀ ਮੇਰਾ ਬਾਪੂ ਮੋੜ ਦਿਓ।
ਬਹੁਤ ਅੱਛਾ, ਬਹੁਤ ਅੱਛਾ।
ਮੈਂ ਕੁੱਲ ਦੁਨੀਆ ਤੋਂ ਛੋਟਾ ਸੀ, ਤੁਸੀਂ ਆਪ ਬਰਾਬਰ ਕਰਿਆ। ਮੇਰਾ ਸਿਰ ਨੰਗਾ ਤੂੰ ਢਕਿਆ, ਜਦੋਂ ਹੱਥ ਮਿਹਰ ਦਾ ਧਰਿਆ। ਮੈਂ ਕੁੱਲ ਦੁਨੀਆ ਤੋਂ ਛੋਟਾ ਸੀ, ਤੁਸੀਂ ਆਪ ਬਰਾਬਰ ਕਰਿਆ। ਕਦੇ ਛੋਟਾ ਸੀ, ਕਦੇ ਨੀਵਾਂ ਸੀ, ਤੁਸੀਂ ਉੱਚਿਆਂ ਦੇ ਨਾਲ ਲਾ ਦਿੱਤੀਆਂ। ਤੇਰੀ ਹੋ ਗਈ ਨਜ਼ਰ ਸਵੱਲੀ, ਸਭ ਨੇ ਮੇਰੇ ਨਾਲ ਨਿਭਾ ਦਿੱਤੀਆਂ। ਖੇਤਾਂ ਦੇ ਵਿੱਚ ਹਲ ਵਾਹੁੰਦੇ ਨੂੰ ਤੁਸੀਂ ਆਪ ਸੁਦਾਗਰ ਕਰਿਆ। ਮੈਂ ਕੁੱਲ ਦੁਨੀਆ ਤੋਂ ਛੋਟਾ ਸੀ, ਤੁਸੀਂ ਆਪ ਬਰਾਬਰ ਕਰਿਆ। ਮਿੱਟੀ ਨਾਲ ਮਿੱਟੀ ਹੁੰਦਿਆਂ ਦੇ ਤੂੰ ਘਰ ਵਿੱਚ ਲੰਗਰ ਲਾ ਦੇਵੇਂ, ਡੱਬੀ ਵਿੱਚ ਦੇਵੇਂ ਕੀੜਿਆਂ ਨੂੰ, ਮੱਛੀਆਂ ਨੂੰ ਕਿਵੇਂ ਪਹੁੰਚਾ ਦੇਵੇਂ। ਜਿਸ ਦਾ ਖਾਣਾ ਜਿੱਥੇ ਲਿਖਿਆ, ਉਹਦਾ ਉਧਰ ਨੂੰ ਮੂੰਹ ਕਰਿਆ। ਮੈਂ ਕੁੱਲ ਦੁਨੀਆ ਤੋਂ ਛੋਟਾ ਸੀ, ਤੁਸੀਂ ਆਪ ਬਰਾਬਰ ਕਰਿਆ। ਅੰਗਰੇਜ਼ ਵਿਰਕ ਸਭ ਛੱਡ ਕੇ ਤੁਰਿਆ ਤੇਰੇ ਦਰਸ਼ਨ ਪਾਉਣ ਲਈ। ਉਹ ਤਾਂ ਕਈ ਜਨਮਾਂ ਤੋਂ ਕਰੇ ਤਪੱਸਿਆ ਤੇਰੇ ਨਾਲ ਨਿਭਾਉਣ ਲਈ। ਉਸ ਦੀ ਸਿਖਰਾਂ ਤੱਕ ਨਿਭ ਜਾਵੇ, ਤੁਸੀਂ ਆਪ ਇਕਾਗਰ ਕਰਿਆ। ਮੈਂ ਕੁੱਲ ਦੁਨੀਆ ਤੋਂ ਛੋਟਾ ਸੀ, ਤੁਸੀਂ ਆਪ ਬਰਾਬਰ ਕਰਿਆ।
ਤੁਸੀਂ ਸਭ ਨੂੰ ਸਬਕ ਸਿਖਾ ਦਿੱਤਾ, ਜਿਹੜੇ ਬੋਲ ਬੋਲ ਕੇ ਲੰਘਦੇ ਸੀ। ਤੁਸੀਂ ਸਭ ਨੂੰ ਪੜ੍ਹਨੇ ਪਾ ਦਿੱਤਾ, ਪੜ੍ਹੇ ਕੁਫਰ ਤੋਲ ਕੇ ਲੰਘਦੇ ਸੀ। ਸਭ ਦੀਆਂ ਪਿਆਸਾਂ ਬੁਝ ਗਈਆਂ, ਜਦੋਂ ਬੱਦਲ ਬਣ ਕੇ ਵਰ੍ਹਿਆ। ਮੈਂ ਕੁੱਲ ਦੁਨੀਆ ਤੋਂ ਛੋਟਾ ਸੀ, ਤੁਸੀਂ ਆਪ ਬਰਾਬਰ ਕਰਿਆ। ਮੇਰਾ ਸਿਰ ਨੰਗਾ ਤੂੰ ਢੱਕਿਆ, ਜਦੋਂ ਹੱਥ ਮਿਹਰ ਦਾ ਧਰਿਆ। ਮੈਂ ਕੁੱਲ ਦੁਨੀਆ ਤੋਂ ਛੋਟਾ ਸੀ, ਤੁਸੀਂ ਆਪ ਬਰਾਬਰ ਕਰਿਆ।
ਬਹੁਤ ਖੂਬ ਜੀ, ਬਹੁਤ ਬਹੁਤ ਅੱਛਾ, ਕਿਆ ਬਾਤ ਜੀ।